ਹੈਲੋ ਫਰੈਂਡਸ, ਤਿਆਰ ਹੋ ਫੁੱਲਾਂ ਵਰਗਾ ਨਵਾਂ ਡਿਜ਼ਾਈਨ ਬਣਾਉਣ ਲਈ, ਫੁੱਲਾਂ ਦੀਆਂ ਕਲੀਆਂ ਵਰਗਾ ਨਵਾਂ ਡਿਜ਼ਾਈਨ ਬਣਾਉਣ ਲਈ? ਬਹੁਤ ਛੋਟਾ ਛੋਟਾ ਸੌਖਾ ਡਿਜ਼ਾਈਨ, ਬਹੁਤ ਸੁੰਦਰ ਡਿਜ਼ਾਈਨ ਲੱਗਦਾ। ਆਓ ਸਿੱਖੀਏ ਅੱਜ ਇੱਕ ਨਵਾਂ ਡਿਜ਼ਾਈਨ। ਹਾਂਜੀ, ਇਹ ਦੇਖੋ ਜੀ, ਅਸੀਂ ਇਹ ਕੁੰਡੇ ਪਾ ਲਏ। ਇਹ ਆ ਉਹੀ ਡਿਜ਼ਾਈਨਰ ਫੰਦੇ ਜਿਹੜੀ ਮੈਂ ਫਰਸਟ ਵੀਡੀਓ ਬਣਾਈ ਸੀ ਉਹਦੇ ਵਿੱਚ ਪਾਏ ਸੀਗੇ। ਇਹ ਬੜੇ ਸੋਹਣਾ ਡਿਜ਼ਾਈਨ ਆ ਇਹ। ਇਹ ਤੁਸੀਂ ਉਹ ਵੀਡੀਓ ਦੇਖ ਸਕਦੇ ਆ। ਇਹ ਦੇਖੋ, ਇਹ ਥੋੜੇ ਲੂਜ਼ ਲੂਜ਼ ਦੇਖੋ, ਇੰਨੇ ਸੋਹਣੇ ਆਉਂਦੇ ਆ ਇਹ ਫੰਦੇ ਕੁੰਡੇ। ਹੁਣ ਅਸੀਂ ਕੀ ਕਰਨਾ ਹੈ, ਪਹਿਲਾ ਕੁੰਡਾ ਜਿਹੜਾ ਸਾਡਾ, ਇਹਨੂੰ ਅਸੀਂ ਸਿੱਧਾ ਬੁਣ ਲੈਣਾ। ਇੱਦਾਂ ਅਸੀਂ ਸਿੱਧਾ ਬੁਣ ਲਿਆ, ਠੀਕ ਹੈ ਜੀ। ਹੁਣ ਅਸੀਂ ਕੀ ਅਗਲੇ ਕੁੰਡਾ ਜਿਹੜਾ ਆ, ਇਹ ਜਿਹੜਾ ਕੁੰਡਾ ਆ, ਜਿਹੜਾ ਪਿੱਛੇ ਕੁੰਡਾ ਹੈਗਾ ਆ, ਉਹਨੂੰ ਅਸੀਂ ਅੱਗੇ ਲੈ ਕੇ ਆਉਣਾ ਹੈ ਔਰ ਪਹਿਲੇ ਕੁੰਡੇ ਨੂੰ ਪਿੱਛੇ ਲੈ ਕੇ ਜਾਣਾ ਹੈ। ਇੱਦਾਂ ਕਰਕੇ ਇਹਨਾਂ ਨੂੰ ਇਸ ਤਰੀਕੇ ਨਾਲ ਪਲਟ ਲੈਣਾ। ਪਲਟ ਲਿਆ। ਫਿਰ ਇਸ ਤੋਂ ਬਾਅਦ 1, 2 ਤੇ 3, ਇਹ ਤਿੰਨ ਕੁੰਡੇ ਜਿਹੜੇ ਆ, ਇਹਨਾਂ ਨੂੰ ਅਸੀਂ ਸਿੱਧਾ ਪਿਛਲੀ ਸਾਈਡ ਤੇ ਧਾਗਾ ਲਿਜਾ ਕੇ ਪਿੱਛਿਓਂ ਦੀ ਸਿੱਧਾ ਬੁਣ ਲੈਣਾ। ਕੱਢਣਾ ਨਹੀਂ ਸਿਲਾਈ ਦੇ ਵਿੱਚੋਂ, ਕਿਉਂਕਿ ਇਹ ਤਿੰਨ ਕੁੰਡੇ ਆ ਨਾ, ਇਹ ਤਿੰਨ ਕੁੰਡੇ ਆ ਤੇ ਤਿੰਨਾਂ ਦੇ ਤਿੰਨ ਬਣਾਉਣੇ ਪੈਣੇ। ਇਹ ਅਸੀਂ ਕਰ ਲਿਆ, ਇੱਕ ਬੁਣ ਲਿਆ, ਇਹਨੂੰ ਧਾਗੇ ਨੂੰ ਵਲ ਪਾ ਲਿਆ, ਇੱਥੋਂ ਹੀ ਅਸੀਂ ਫੇਰ ਤੀਸਰਾ ਇੱਦਾਂ ਬੁਣ ਲੈਣਾ। ਤਿੰਨ ਕੁੰਡਿਆਂ ਦੇ ਤਿੰਨ ਕੁੰਡੇ ਸਾਡੇ ਬਣ ਗਏ। ਉਸ ਤੋਂ ਬਾਅਦ ਇੱਕ ਕੁੰਡਾ ਜਿਹੜਾ ਆ ਉਹ ਸਿੱਧਾ ਪਾ ਲੈਣਾ। ਅਗਲੇ ਫੇਰ ਅਸੀਂ ਇੱਦਾਂ ਹੀ ਕਰਨੇ ਆ। ਇਹ ਜਿਹੜਾ ਪਿੱਛੇ ਕੁੰਡਾ ਆ, ਇਹਨੂੰ ਅਸੀਂ ਇੱਧਰ ਲਿਆਉਣਾ ਆ ਤੇ ਇਹਨੂੰ ਅਸੀਂ ਇੱਦਾਂ ਸਿਲਾਈ 'ਚ ਪਾ ਲੈਂਦੇ ਹਾਂ ਆਪਣੀ ਇਸ ਸਿਲਾਈ ਦੇ ਵਿੱਚ, ਔਰ ਇਹਨੂੰ ਪਿੱਛਿਓਂ ਦੀ ਅਸੀਂ ਕੁੰਡੇ ਨੂੰ ਲੈ ਕੇ ਇਹਨੂੰ ਉੱਪਰੋਂ ਇੱਦਾਂ ਸੈੱਟ ਕਰ ਇਹਦੇ ਵਿੱਚ ਪਾ ਲੈਣਾ, ਕਿਉਂਕਿ ਅਸੀਂ ਤਿੰਨਾਂ ਨੂੰ ਬੁਣਨਾ। ਇਹ ਸਾਡੇ ਕੋਲ ਆ ਗਏ ਜੀ ਪਿੱਛੇ ਤਿੰਨ ਕੁੰਡੇ, ਤਿੰਨਾਂ ਦਾ ਸਿੱਧਾ ਬੁਣਿਆ, ਵਲ ਪਾਇਆ ਔਰ ਇਹਨੂੰ ਅਸੀਂ ਫੇਰ ਸਿੱਧਾ ਬੁਣ ਲਿਆ। ਇਹ ਬਣ ਗਿਆ। ਫਿਰ ਉਸ ਤੋਂ ਬਾਅਦ ਜਿਹੜੇ ਆ, ਇਹ ਸਾਡਾ ਇੱਕ ਸੈੱਟ ਬਣਿਆ, 3 1 3 ਤੇ 3 3 6 ਤੇ 1 7, 7 ਦਾ ਇਹ ਇੱਕ ਸੈੱਟ ਬਣ ਗਿਆ। ਹੁਣ ਅਸੀਂ ਇਹਦੇ ਵਿੱਚ ਗੈਪ ਦੇਣਾ। ਗੈਪ ਤੁਸੀਂ ਤਿੰਨ ਕੁੰਡਿਆਂ ਦਾ, ਚਾਰ ਕੁੰਡਿਆਂ ਦਾ, ਪੰਜ ਕੁੰਡਿਆਂ ਦਾ ਤੁਸੀਂ ਗੈਪ ਦੇ ਸਕਦੇ ਆ। ਮੈਂ ਜਿਹੜਾ ਇੱਥੇ ਦੇ ਰਹੀ ਹਾਂ, ਮੈਂ ਦੇ ਰਹੀ ਹਾਂ ਚਾਰ ਕੁੰਡਿਆਂ ਦਾ। ਇੱਕ ਉਲਟੇ ਬੁਣਨੇ ਆ, 3 4, ਇਹ ਸਾਡਾ ਇਹਦੇ ਵਿੱਚ ਗੈਪ ਆ ਜਾਣਾ, ਠੀਕ ਹੈ। ਗੈਪ ਤੋਂ ਬਾਅਦ ਫਿਰ ਅਸੀਂ ਇਹਨੂੰ ਚੇਂਜ ਕਰਨਾ, ਇੱਧਰ ਉੱਧਰ ਸ਼ਿਫਟ ਕਰਨੇ ਆ। ਹੁਣ ਅਸੀਂ ਕੀ ਕਰਾਂਗੇ, ਇਹਨੂੰ ਅਸੀਂ ਕਰ ਲੈਂਦੇ ਆ, ਚੱਕ ਲੈਂਦੇ ਆ ਔਰ ਇਹ ਪਿੱਛੇ ਚਲਾ ਗਿਆ। ਫਿਰ ਇੱਧਰੋਂ ਤਿੰਨ ਕੁੰਡੇ ਬਣਾਓ, ਤਿੰਨ ਕੁੰਡਿਆਂ ਦਾ ਸਿੱਧਾ ਬਣਾਓ, ਵਲ ਪਾਓ ਔਰ ਇਹਨੂੰ ਤੁਸੀਂ ਇੱਦਾਂ ਸਿੱਧਾ ਬੁਣ ਲਓ। ਫਿਰ ਇੱਕ ਸਿੱਧਾ, ਇਹ ਸਿੱਧਾ ਬਣ ਗਿਆ ਸਾਡਾ। ਇਹਨੂੰ ਅਸੀਂ ਫੇਰ ਅੱਗੇ ਲੈ ਕੇ ਆਣਾ, ਪਹਿਲੇ ਕੁੰਡੇ ਨੂੰ ਪਿੱਛੇ ਲੈ ਕੇ ਜਾਣਾ, ਐਦਾਂ ਅਸੀਂ ਸਿਲਾਈ ਦੇ ਵਿੱਚ ਪਾ ਕੇ ਇਹਨੂੰ ਅਸੀਂ ਫੇਰ ਬਸ ਇੱਕੋ ਹੀ ਸਿਲਾਈ ਦੀ ਇਹ ਜਿਹੜੀ ਹੈ ਬੁਣਤੀ ਆ, ਬਸ ਇਹਦੇ 'ਚ ਹੀ ਧਿਆਨ ਰੱਖਣਾ। ਆ ਬਣਾਇਆ, ਇਹ ਬਣਾਇਆ, ਇਹ ਬੁਣਿਆ। ਇਹ ਦੇਖੋ, ਥੋੜਾ ਥੋੜਾ ਜਿਹਾ ਦਿਸਣ ਲੱਗ ਗਿਆ। ਇਹ ਫੇਰ ਸਾਡਾ 6 ਦਾ ਸੈੱਟ ਬਣ ਗਿਆ, ਸੌਰੀ, 7 ਦਾ ਸੈੱਟ ਬਣ ਗਿਆ। ਆ 4 ਸੀ ਸਾਡੇ, ਅਸੀਂ ਫੇਰ ਇਹ 4 ਪਾ ਲੈਣੇ, 1, 2, 3 ਤੇ 4। 4 ਪਾ ਕੇ ਫਿਰ ਅਸੀਂ ਧਾਗਾ ਪਿੱਛੇ ਲਿਜਾ ਕੇ ਇਹਨਾਂ ਨੂੰ ਅਸੀਂ ਫੇਰ ਕਰਨਾ। ਇੱਥੇ ਅਸੀਂ ਇੱਕ ਸੈੱਟ ਹੋਰ ਬਣਾ ਲੈਣਾ। ਮਤਲਬ ਇਹ 7-7 ਦਾ ਸੈੱਟ ਜਿਹੜਾ, ਉਹਦੇ ਹਿਸਾਬ ਨਾਲ ਤੁਸੀਂ ਕੁੰਡੇ ਪਾਣੇ ਆ। ਇਹ ਦੇਖੋ ਜੀ, ਇਹ ਆ ਗਿਆ, ਇਹ ਅਸੀਂ ਬੁਣਿਆ, ਇਹ ਬੁਣਿਆ, ਫਿਰ ਇੱਕ ਸਿੱਧਾ ਆ ਗਿਆ। ਫਿਰ ਅਸੀਂ ਇਹਨੂੰ ਲਿਜਾਣਾ ਇੱਥੋਂ ਬੁਣ ਕੇ, ਇਹ ਅਸੀਂ ਲੈ ਗਏ, ਇਹ ਤਿੰਨ ਹੈਗੇ ਆ, ਇਹ ਕੀਤਾ, ਇਹ ਆ ਗਏ। ਔਰ ਇਹ ਐਜ ਸਟਿਚ ਹੈ। ਐਜ ਸਟਿਚ ਤੋਂ ਬਾਅਦ ਦੋ ਬਚਦੇ ਪਏ, ਕਿਉਂਕਿ ਅਸੀਂ ਇਹਨੂੰ ਅਸੀਂ ਸਿੱਧਾ ਬੁਣ ਲੈਣਾ ਦੋਨਾਂ ਨੂੰ। ਇਹ ਬਣ ਗਿਆ ਛੋਟਾ ਜਿਹਾ। ਹੁਣ ਆ ਗਏ ਜੀ ਅਸੀਂ ਦੂਸਰੀ ਸਿਲਾਈ, ਮਤਲਬ ਪੁੱਠੀ ਸਿਲਾਈ ਦੇ ਵਿੱਚ। ਪੁੱਠੀ ਸਿਲਾਈ ਦੇ ਵਿੱਚ ਜਿੱਦਾਂ ਜਿੱਦਾਂ ਸਾਨੂੰ ਕੁੰਡੇ ਦਿਸਦੇ ਆ, ਉਹ ਅਸੀਂ ਉਸੇ ਤਰੀਕੇ ਨਾਲ ਬੁਣਨੇ ਆ। ਹੁਣ ਇਹ ਜਿਹੜੇ ਆ ਸਾਡੇ ਪੁੱਠੇ ਦਿਸਦੇ ਆ, ਅਸੀਂ ਪੁੱਠੇ ਬੁਣ ਲੈਣੇ। ਇਹ ਜੇ ਦੋ ਜਿਹੜੇ ਲਾਸਟ 'ਚ ਸੀਗੇ ਮੇਰੇ ਬਚੇ ਆ, ਬਾਕੀ ਸਾਰੇ ਜਿਹੜੇ ਆ 7 ਦੇ 7 ਇਹ ਪੁੱਠੇ ਬੁਣ ਲੈਣੇ। 1, 2, 3, 4, 5, 6, ਇਹ 7। ਇਹ ਜਿਹੜੇ ਹੁਣ ਅਗਲੇ ਕੁੰਡੇ ਚਾਰ ਆ, ਇਹ ਸਿੱਧੇ ਦਿਸਦੇ ਕਿਉਂਕਿ ਇਹ ਗੈਪ ਵਾਲੇ ਆ। ਇਹ ਤੁਸੀਂ ਪੰਜ ਪਾ ਸਕਦੇ, ਜਿੰਨਾ ਗੈਪ ਤੁਸੀਂ ਰੱਖਣਾ ਆ ਉਹ ਡਿਜ਼ਾਈਨ ਦੇ ਵਿੱਚ, ਓਨਾ ਤੁਸੀਂ ਪਾ ਸਕਦੇ ਆ। ਇਹਦੇ 'ਚ ਕੋਈ ਐਸੀ ਲਿਮਟ ਨਹੀਂ ਆ, ਜਿੰਨੇ ਮਰਜ਼ੀ ਤੁਸੀਂ ਪਾਈ ਜਾਓ। ਇਸ ਤੋਂ ਬਾਅਦ ਆ ਗਏ ਜੀ, ਇਹ ਫੇਰ ਸਾਡਾ ਇੱਕ ਸੈੱਟ ਵਾਲਾ, 7 ਵਾਲਾ ਜਿਹੜਾ ਸੈੱਟ ਹੈ, ਉਹਨੂੰ ਅਸੀਂ ਬੁਣ ਲੈਂਦੇ ਆ, ਉਲਟਾ ਬੁਣ ਲੈਂਦੇ ਆ। ਇਹ ਅਸੀਂ ਉਲਟੀ ਸਿਲਾਈ ਦੇ ਵਿੱਚ ਪਲੇਨ ਬਸ ਸਿਲਾਈ ਹੈ, ਇਹਦੇ 'ਚ ਕੋਈ ਜ਼ਿਆਦਾ ਉਹ ਨਹੀਂ ਕਰਨਾ ਮਿਹਨਤ। ਜਿੱਦਾਂ ਜਿੱਦਾਂ ਦਿਸਦੇ ਪਏ ਆ, ਉਸੇ ਤਰੀਕੇ ਨਾਲ ਤੁਸੀਂ ਉਹਨਾਂ ਨੂੰ ਬੁਣ ਲੈਣਾ। ਇਹ ਦੇਖੋ, ਇਹ ਆ ਗਏ। ਤੋ ਇਹ ਸਾਡੀ ਪੈ ਗਈ ਜੀ ਸਾਰੀ ਸਿਲਾਈ ਪੁੱਠੀ। ਇੰਨੀਆਂ ਸਿਲਾਈਆਂ ਸਾਡੀਆਂ ਜਿਹੜੀਆਂ ਇਹ ਦੋ, ਬਸ ਉਹ ਸਿੱਧੀ ਸਿਲਾਈ ਦਾ ਹੀ ਡਿਜ਼ਾਈਨ ਜੀ। ਇੱਕ ਸਿਲਾਈ ਦਾ ਡਿਜ਼ਾਈਨ ਸਿੱਖੋ ਜੀ, ਬਹੁਤ ਹੀ ਸੌਖਾ ਡਿਜ਼ਾਈਨ ਜੀ ਇਹ ਹੈ ਜੀ। ਹੁਣ ਅਸੀਂ ਆ ਗਏ ਤੀਸਰੀ ਸਿਲਾਈ 'ਚ। ਇਹਦੇ ਵਿੱਚ ਹੋਰ ਕੁਝ ਨਹੀਂ ਕਰਨਾ, ਬੁਣਨਾ ਵੈਸੇ ਹੀ ਹੈ, ਲੇਕਿਨ ਪੋਜੀਸ਼ਨ ਚੇਂਜ ਕਰਨੀ ਹੈ। ਪੋਜੀਸ਼ਨ ਕਿੱਦਾਂ ਚੇਂਜ ਕਰਨੀ? ਇਹ ਸਾਡਾ ਐਜ ਸਟਿਚ ਸੀ। ਹੁਣ ਅਸੀਂ ਕੀ ਕਰਨਾ? ਹੁਣ ਅਸੀਂ ਦੋ ਸਿੱਧੇ ਪਾ ਲੈਣੇ ਇੱਥੇ।
ਦੋ ਸਿੱਧੇ। ਤੇ ਇਹ ਜਿਹੜਾ ਵਿੱਚ ਵਾਲਾ ਕੁੰਡਾ ਸੀਗਾ, ਹੁਣ ਅਸੀਂ ਇਹਨੂੰ ਪਲਟ ਕੇ ਅਸੀਂ ਇਹ ਡਿਜ਼ਾਈਨ ਜਿਹੜਾ ਆ ਉਹ ਰੈਡੀ ਕਰਨਾ। ਇਹ ਇੱਧਰ ਆ ਗਿਆ। ਇਹ ਹੁਣ ਇਹਦੇ ਵਿੱਚ ਜਿਹੜੀ ਆ ਉਹ ਇੱਕੋ ਪੱਤੀ ਜੀ ਪਏਗੀ, ਦੋ ਨਹੀਂ ਪੈਣਗੀਆਂ। ਇਹ ਆ ਗਏ ਤਿੰਨ। ਇੱਥੇ ਅਸੀਂ ਕੀਤਾ ਤਿੰਨਾਂ ਨੂੰ ਸਿੱਧਾ ਬੁਣਿਆ, ਇੱਥੇ ਅਸੀਂ ਵਲ ਪਾ ਲਿਆ ਤੇ ਇਹ ਤਿੰਨ ਆ ਗਏ। ਆ ਦੇਖੋ, ਇਹ ਬਣੇ ਦੋ, ਦੋ ਦੇ ਵਿੱਚ ਇੱਕ ਬਣ ਗਈ। ਇੱਕ ਵਾਰੀ ਦੋ ਬਣਨੇ, ਇੱਕ ਵਾਰੀ ਇੱਕ ਬਣਨਾ। ਉਸ ਤੋਂ ਬਾਅਦ ਜੀ ਆ ਸਾਡੇ ਦੋ ਜਿਹੜੇ ਸੀਗੇ ਇਹਨਾਂ ਨੂੰ ਸਿੱਧੇ ਬੁਣ ਲੈਣਾ। ਆ ਸਾਡੇ ਚਾਰ ਸੀਗੇ ਜੀ, ਆ ਦੇਖੋ ਇਹ ਚਾਰ ਚਾਰ ਜਿਹੜੇ ਸੀਗੇ ਇਹ ਬਸ। ਹੁਣ ਫੇਰ ਸਾਡੇ ਜਿਹੜੇ ਦੋ ਆ ਉਹ ਸਿੱਧੇ ਆਊਗੇ ਔਰ ਅਗਲੇ ਦੇ ਵਿੱਚ ਜਿਹੜਾ ਆ ਇਹ ਡਿਜ਼ਾਈਨ ਆ ਜਾਊਗਾ। ਮਤਲਬ ਜਿਹੜਾ ਮਿਡਲ 'ਚ ਇੱਕ ਕੁੰਡਾ ਸੀਗਾ ਉਹਦੇ ਨਾਲ ਅਸੀਂ ਇਹ ਪਾ ਦੇਣਾ, ਉਹਨੂੰ ਪਲਟ ਲੈਣਾ। ਇਹ ਬਣਿਆ ਜੀ, ਬਹੁਤ ਸੌਖਾ, ਬਹੁਤ ਈਜ਼ੀ, ਝਟਪਟ ਬਣਨ ਵਾਲਾ ਡਿਜ਼ਾਈਨ ਹੈ। ਇਹ ਦੇਖੋ, ਮੈਂ ਤੁਹਾਨੂੰ ਥੋੜਾ ਜਿਹਾ ਪਾ ਕੇ ਦਿਖਾਉਂਦੀ ਹਾਂ ਕਿੱਦਾਂ ਬਣਿਆ ਇਹ। ਸਿਲਾਈ ਪਾ ਕੇ ਦਿਖਾਉਂਦੀ ਹਾਂ, ਨਾਲੇ ਪੁੱਠੀ ਸਿਲਾਈ ਪਾ ਕੇ ਦਿਖਾਉਂਦੀ ਹਾਂ। ਇਹ ਦੇਖੋ ਜੀ, ਮੈਂ ਉਹ ਜਿਹੜੀ ਸਿਲਾਈ ਪੂਰੀ ਕੀਤੀ ਔਰ ਇੱਕ ਪੁੱਠਾ ਵੀ ਪਾ ਲਿਆ ਨਾਲ। ਆਹ ਦੇਖੋ, ਆਹ ਇੱਕ ਫੁੱਲ ਬਣਿਆ ਛੋਟਾ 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 ਛੋਟਾ, ਇੱਕ ਇਹ ਬਣਿਆ। ਹੁਣ ਅਸੀਂ ਇਹਦੇ ਉੱਪਰ ਪਾਣਾ। ਇਹਦੇ ਉੱਪਰ ਅਸੀਂ ਕਿੱਦਾਂ ਕੀਤਾ ਸੀ ਫੇਰ ਇੱਕ ਵਾਰੀ ਦੇਖ ਲੈਂਦੇ ਆ। ਆਹ ਪਹਿਲਾ ਕੁੰਡਾ ਆ, ਆਹ ਦੋ ਕੁੰਡੇ ਜਿਹੜੇ ਆ, ਆਹ ਤਿੰਨ ਕੁੰਡੇ, ਇਹਨਾਂ ਨੂੰ ਅਸੀਂ ਕਰਨਾ ਆ ਪਲਟ ਦੇਣਾ, ਕਿਉਂਕਿ ਡਿਜ਼ਾਈਨ ਇੱਥੇ ਹੀ ਪੈਣਾ ਆ। ਸਟਾਰਟਿੰਗ 'ਚ ਹੀ ਅਸੀਂ ਸਟਾਰਟ ਕੀਤਾ ਸੀਗਾ। ਇਹ ਆ ਗਿਆ, ਇਹਦੇ ਪਿੱਛੋਂ ਦੀ ਅਸੀਂ ਸਿੱਧਾ ਲੈ ਲੈਣਾ, ਵਲ ਪਾ ਲਓ, ਫੇਰ ਇਹ ਲੈ ਲਓ, ਫਿਰ ਇੱਕ ਸਿੱਧਾ ਵਿੱਚ ਇੱਕ ਸਿੱਧਾ। ਹੁਣ ਫੇਰ ਇੱਕ ਡਿਜ਼ਾਈਨ ਹੋਰ ਇੱਥੇ ਪੈ ਜਾਣਾ। ਇਹ ਹੁਣ 7 ਦਾ ਫੇਰ ਉਹ ਬਣ ਗਿਆ। ਮਤਲਬ 2 1 2 1 ਦੇ ਪੈਟਰਨ 'ਚ ਅਸੀਂ ਇਹ, ਮਤਲਬ ਕੁੰਡੇ ਨਹੀਂ ਕਹਿ ਰਹੇ, ਪੱਤੀ ਦੀ ਉਹ ਜਿਹੜਾ ਡਿਜ਼ਾਈਨ ਪੈ ਰਿਹਾ। ਆਹ ਦੇਖੋ, ਆਹ ਦੋ ਸੀਗੇ, ਆਹ ਇੱਕ ਪੈ ਗਿਆ, ਆਹ ਹੁਣ ਦੋ ਪੈ ਗਏ। ਹੁਣ ਅਸੀਂ ਜਿਹੜੇ ਆਹ ਚਾਰ ਕੁੰਡੇ ਆ ਇਹ ਪੁੱਠੇ ਬੁਣ ਲੈਣੇ। 1 2 3 4, ਧਾਗਾ ਪਿੱਛੇ ਕਰਨਾ, ਇਹਨੂੰ ਅਸੀਂ ਬੁਣਿਆ, ਇੱਦਾਂ ਕੀਤਾ, ਇਹ ਫੇਰ ਆ ਗਏ। ਇਸੇ ਤਰੀਕੇ ਨਾਲ ਇਹ ਜਿਹੜਾ ਆ ਇਹ ਰਿਪੀਟ ਕਰਦੇ ਜਾਣਾ ਅਸੀਂ। ਇਹ ਬਹੁਤ ਸੋਹਣਾ ਡਿਜ਼ਾਈਨ, ਪਿਆਰਾ ਜਿਹਾ ਡਿਜ਼ਾਈਨ ਬਣਦਾ ਆ, ਬਹੁਤ ਪਿਆਰਾ ਡਿਜ਼ਾਈਨ ਬਣਦਾ ਆ। ਦੇਖੋ ਫਰੈਂਡਸ, ਕਿੰਨਾ ਸੋਹਣਾ ਪਿਆਰਾ ਜਿਹਾ ਡਿਜ਼ਾਈਨ ਬਣ ਗਿਆ ਇਹ। ਇਹ 7 ਕੁੰਡਿਆਂ ਦਾ ਬਣਿਆ। ਵਿੱਚੋਂ ਤੁਸੀਂ ਗੈਪ ਘੱਟ ਵੱਧ ਕਰ ਸਕਦੇ ਆ। ਜੇ ਅਸੀਂ ਗੈਪ ਘੱਟ ਕਰਾਂਗੇ ਤਾਂ ਫਿਰ ਇੱਦਾਂ ਇੱਦਾਂ ਦਿਸੂਗਾ। ਇਹ ਦੇਖੋ ਇੱਦਾਂ ਆਊਗਾ, ਥੋੜ੍ਹਾ ਜਿਹਾ ਅਗਰ ਗੈਪ ਘੱਟ ਕਰੀਏ ਫਿਰ ਨਾਲ ਨਾਲ ਇੱਦਾਂ ਆਏਗਾ।
ਅਗਰ ਗੈਪ ਜ਼ਿਆਦਾ ਰੱਖਣਾ ਹੈ ਤਾਂ ਜ਼ਿਆਦਾ ਵੀ ਰੱਖ ਸਕਦੇ ਹਾਂ। ਇਹ ਦੇਖੋ, ਇਹ ਦੋ ਬਣੇ ਸੀਗੇ, ਦੋ ਤੋਂ ਫਿਰ ਇੱਕ ਬਣਿਆ, ਫਿਰ ਦੋ, ਫਿਰ ਇੱਕ, ਦੋ, ਇੱਕ, ਬਸ ਇਹੀ ਇੱਕ ਡਿਜ਼ਾਈਨ ਹੈ। ਸਿਰਫ ਸਿੱਧੀ ਸਿਲਾਈ ਦਾ ਡਿਜ਼ਾਈਨ ਹੈ, ਬਹੁਤ ਸੌਖਾ ਤੇ ਸਿੰਪਲ ਤੇ ਸੋਹਣਾ ਡਿਜ਼ਾਈਨ ਹੈ। ਦੇਖੋ, ਇਹ ਪਿੰਕ ਕਲਰ ਤੇ ਬਣਿਆ ਹੋਇਆ, ਦੇਖੋ ਕਿੰਨਾ ਪਿਆਰਾ ਪਿਆਰਾ ਸੋਹਣਾ ਸੋਹਣਾ ਡਿਜ਼ਾਈਨ ਹੈ। ਤੁਸੀਂ ਵੀ ਬਣਾਓ, ਬਣਾ ਕੇ ਕਮੈਂਟ ਕਰਕੇ ਦੱਸੋ ਕਿੰਨਾ ਸੋਹਣਾ। ਹਰ ਕਲਰ, ਹਰ ਰੰਗ ਤੇ ਬਹੁਤ ਸੋਹਣਾ ਲੱਗਦਾ। ਦੇਖੋ, ਇਹ ਚਿੱਟੇ ਤੇ ਵੀ ਬਣਾਇਆ ਮੈਂ, ਚਿੱਟੇ ਤੇ ਵੀ ਛੋਟੇ ਛੋਟੇ ਫੁੱਲ, ਨਿੱਕੇ ਜਿਹੇ ਕਲੀਆਂ ਜੀਆਂ ਬਹੁਤ ਪਿਆਰੀਆਂ ਲੱਗਦੀਆਂ। Friends, thank you so much for watching. Stay blessed.